ਇਹਨਾਂ ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਦੇ ਮੁੱਖ ਆਗੂ ਨੇ ਤੇ ਅੱਜ ਇਹਨਾਂ ਦੀ ਪ੍ਰਸ਼ਾਸਨ ਦੇ ਨਾਲ ਉਚੇਚੇ ਤੌਰ ਤੇ ਮੀਟਿੰਗ ਹੋਈ। ਆਪਾਂ ਗੱਲਬਾਤ ਕਰਦੇ ਹਾਂ ਕਿ ਕਿਸ ਆਧਾਰ ਤੇ ਮੀਟਿੰਗ ਹੋਈ ਔਰ ਮੀਟਿੰਗ ਦੇ ਵਿੱਚ ਕੀ ਕੀ ਏਜੰਡੇ ਰੱਖੇ ਗਏ ਸੀ ਔਰ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਅ, ਵਤੀਰਾ ਰਿਹਾ ਹੈ। ਹਾਂਜੀ ਸਹੋਤਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਅਸੀਂ ਸਤਿ ਸ਼੍ਰੀ ਅਕਾਲ ਜੀ, ਨਮੋ ਬੁੱਧਾਏ, ਜੈ ਭੀਮ, ਜੈ ਭਾਰਤ। ਅਸੀਂ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਜੋ ਹਜ਼ਾਰ ਏਕੜ ਲਵਾਰਸ ਜ਼ਮੀਨ, ਬੇਚਰਾਗ ਜ਼ਮੀਨ ਪਈ ਹੈ, ਉਸ ਏਜੰਡੇ ਤੇ ਕੰਮ ਕਰ ਰਹੇ ਹਾਂ, ਕਿਉਂਕਿ ਮਹਾਰਾਜਾ ਫਰੀਦਕੋਟ ਦੀ ਮੌਤ ਤੋਂ ਬਾਅਦ ਇਹ ਜ਼ਮੀਨ ਤੇ ਇਹਦੀ ਪ੍ਰਾਪਰਟੀ ਦੇ ਅਗੇਂਸਟ ਇੱਕ ਟਰਸਟ ਬਣਾਇਆ ਗਿਆ ਸੀ।
ਜੀ।
ਮਾਨਯੋਗ ਸੁਪਰੀਮ ਕੋਰਟ ਵੱਲੋਂ ਇਹ ਟਰਸਟ ਜਿਹੜਾ ਹੈ ਉਹ ਭੰਗ ਕਰ ਦਿੱਤਾ ਗਿਆ ਸੀ। ਟਰਸਟ ਨੂੰ ਕੇਵਲ ਤੀਹ ਨੌ ਦੋ ਹਜ਼ਾਰ ਬਾਈ ਤੱਕ ਬਲਵੀਰ ਹਸਪਤਾਲ ਫਰੀਦਕੋਟ ਦੀ ਦੇਖਭਾਲ ਦਾ ਚਾਰਜ ਦਿੱਤਾ ਗਿਆ ਸੀ। ਸੋ ਟਰਸਟ ਭੰਗ ਹੋਣ ਤੋਂ ਬਾਅਦ ਇਸ ਇਹ ਜਿਹੜੀਆਂ ਜ਼ਮੀਨ ਦੀਆਂ ਫਰਦਾਂ ਅਸੀਂ ਕਢਾਈਆਂ ਆਪਣਾ ਫਰਦ ਕੇਂਦਰ ਫਰੀਦਕੋਟੋਂ ਉਹਨਾਂ ਦੇ ਵਿੱਚ ਇਸ ਜ਼ਮੀਨ ਤੇ ਨਾ ਪੰਜਾਬ ਸਰਕਾਰ ਦਾ ਕੋਈ ਮਲਕੀਅਤ ਹੈ, ਨਾ ਟਰਸਟ ਦੀ ਮਲਕੀਅਤ ਹੈ, ਇੱਥੋਂ ਤੱਕ ਕਿ ਕਿਸੇ ਰਾਜੇ ਦੇ ਪਰਿਵਾਰ ਦੀ ਵੀ ਮਲਕੀਅਤ ਨਹੀਂ ਸ਼ੋ ਹੋ ਰਹੀ।
ਜੀ,
ਸੋ ਅਸੀਂ ਇੱਕ ਲੰਮਾ ਸੰਘਰਸ਼ ਕੀਤਾ। ਸੰਘਰਸ਼ ਦੌਰਾਨ ਸਾਨੂੰ ਇੱਕ ਪਰਸੋਂ ਸੋਮਵਾਰ ਇੱਕ ਮੀਟਿੰਗ ਏਡੀਸੀ ਸਾਹਿਬ ਨਾਲ ਹੋਈ, ਰਵਿੰਦਰ ਸਿੰਘ ਨਾਲ। ਤਾਂ ਜਦੋਂ ਅਸੀਂ ਮੀਟਿੰਗ 'ਚ ਪਹੁੰਚੇ ਤਾਂ ਉਹਨਾਂ ਕੋਲੇ ਵੀ ਪ੍ਰੋਪਰ ਕੋਈ ਡਾਟਾ ਨਹੀਂ ਸੀਗਾ, ਨਾ ਉਹਨਾਂ ਦੇ ਮਾਲ ਪਟਵਾਰੀ ਕੋਲੇ ਕੋਈ ਡਾਟਾ ਸੀ।
ਜੀ
ਤਾਂ ਸਾਨੂੰ ਅੱਜ ਮਤਲਬ ਦੁਬਾਰਾ ਫਿਰ ਮੀਟਿੰਗ ਦਾ ਸਮਾਂ ਦਿੱਤਾ ਗਿਆ ਸੀ ਦਸ ਵਜੇ ਦਾ, ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਨਾਲ।
ਜੀ।
ਤਾਂ ਉਹਨਾਂ ਨੂੰ ਅਸੀਂ ਇਹ ਮੰਗ ਪੱਤਰ ਇੱਕ ਦਿੱਤਾ ਤੇ ਉਹਨਾਂ ਨਾਲ ਵਿਚਾਰ ਵੀ ਕੀਤਾ ਕਿ ਇਹ ਜੋ ਜ਼ਮੀਨ ਆ ਜਿਹੜੀ ਆ ਬੇਚਰਾਗ ਬੇਆਬਾਦ ਪਈ ਹੈ, ਇੱਥੇ ਉੱਨੀ ਸੌ ਇਕਾਨਵੇਂ ਤੋਂ ਦੋ ਹਜ਼ਾਰ ਇੱਕੀ ਤੱਕ ਤੀਹ ਸਾਲਾਂ ਲਈ ਟਰਸਟ ਨੇ ਇਹਨੂੰ ਲੀਜ਼ ਤੇ ਦਿੱਤਾ ਸੀ ਪੀਏਯੂ ਨੂੰ ਸੀਡ ਸੈਂਟਰ ਦੇ ਤੌਰ ਤੇ।
ਜੀ।
ਇੱਕੀ ਦੇ ਵਿੱਚ ਇਹ ਸੀਡ ਸੈਂਟਰ ਦੀ ਜਿਹੜੀ ਲੀਜ਼ ਖਤਮ ਹੋ ਗਈ, ਉਸ ਤੋਂ ਬਾਅਦ ਲੰਮਾ ਸਮਾਂ ਜਿਹੜੀ ਹੈ ਇਹ ਜ਼ਮੀਨ ਵਿਹਲੀ ਰਹੀ ਹੈ। ਇਸ ਵੇਲੇ ਉਹਦੇ ਤੇ ਲਗਭਗ ਬਾਰਾਂ ਸੌ ਵੀਹ ਏਕੜ ਜ਼ਮੀਨ ਤੇ ਕਣਕ ਬੀਜੀ ਗਈ ਹੈ।
ਜੀ।
ਅਸੀਂ ਇਹ ਵੀ ਮੰਗ ਰੱਖੀ ਹੈ ਕਿ ਇਹ ਕਣਕ ਆ ਜਿਹੜੀ ਇਹ ਕਿਹਨੇ ਬਿਜਾਈ ਹੈ, ਕਿਉਂਕਿ ਲੀਜ਼ ਉਹਦੀ ਖਤਮ ਹੋ ਗਈ ਹੈ।
ਨਾ ਤਾਂ ਟਰਸਟ ਦਾ ਕੋਈ ਟਰਸਟੀ ਹੈ ਉਹਦੇ ਵਿੱਚ, ਨਾ ਰਾਜੇ ਦਾ ਪਰਿਵਾਰ ਦਾ ਕੋਈ ਮੈਂਬਰ ਹੈ ਤੇ ਨਾ ਪੰਜਾਬ ਸਰਕਾਰ ਹੈ ਸੋ ਇਹ ਜਿਹੜੀ ਦੋ ਨੰਬਰ ਦੇ ਵਿੱਚ ਕਣਕ ਬਿਜਾਈ ਗਈ ਹੈ, ਅਸੀਂ ਇਹਦਾ ਵੇਰਵਾ ਉਹਨਾਂ ਨੂੰ ਲਿਖਤੀ ਰੂਪ ਚ ਮੰਗਿਆ ਕਿ ਇਹਦੀ ਪੜਤਾਲ ਕਰਕੇ ਸਾਨੂੰ ਜਾਣਕਾਰੀ ਦਿੱਤੀ ਜਾਵੇ।
ਜੀ।
ਜੇਕਰ ਇਹ ਸਾਰਾ ਨਜਾਇਜ਼ ਕਬਜ਼ੇ ਹੈ ਤਾਂ ਪੰਜਾਬ ਦੇ ਵਿੱਚ ਕੀ ਸਾਰੇ ਦੂਜੇ ਸੂਬਿਆਂ 'ਚ ਵੀ ਸਾਡੇ ਦਲਿਤ ਸਮਾਜ ਦੇ ਐਸੀ ਲੋਕਾਂ ਦਾ ਰਹਿਣ ਸਹਿਣ ਬੜਾ ਬਦਤਰ ਹੈ। ਅਸੀਂ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਜਿੱਥੇ ਪੰਚਾਇਤੀ ਜਿਹੜੀਆਂ ਹੈਗੀਆਂ ਜ਼ਮੀਨਾਂ, ਉਹਨਾਂ ਤੇ ਵੀ ਜਿਹੜਾ ਕਿ ਸਾਡਾ ਸ਼ਡਿਊਲਡ ਕਾਸਟ ਲੋਕਾਂ ਦਾ, ਪਿੰਡ ਦੇ ਵਸਿੰਦਿਆਂ ਦਾ ਪਿੰਡ ਦੀ ਪੰਚਾਇਤੀ ਜ਼ਮੀਨ ਤੇ ਪੂਰਨ ਅਧਿਕਾਰ ਹੈ ਉਹ ਵੀ ਸਾਡੇ ਹੱਥੋਂ ਹਥਿਆਈਆਂ ਜਾ ਰਹੀਆਂ।
ਜੀ,
ਪਰ ਇਹ ਜੀ ਜਿਹੜੀ ਬੇਚਰਾਗ ਜ਼ਮੀਨ ਹੈ, ਅਸੀਂ ਇੱਕ ਮੰਗ ਰੱਖਦੇ ਹਾਂ ਔਰ ਪਹਿਲਾਂ ਵੀ ਅਸੀਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਹ ਜਿਹੜੇ ਸਾਡੇ ਕਿਰਤੀ ਬੇਜ਼ਮੀਨੇ ਬੇਘਰੇ ਲੋਕ ਹੈ, ਘੱਟੋ ਘੱਟ ਉਹਨਾਂ ਨੂੰ ਦਸ ਦਸ ਮਰਲੇ, ਦੋ ਵੀਹ ਵੀਹ ਮਰਲੇ, ਕੋਈ ਕਨਾਲ ਕਨਾਲ, ਦੋ ਦੋ ਕਨਾਲ ਜਗ੍ਹਾ ਦਿੱਤੀ ਜਾਵੇ, ਤਾਂ ਜੋ ਇਹ ਜਿਹੜੇ ਪੰਜਾਬ ਦੇ ਜੰਮੇ ਪੰਜਾਬ 'ਚ ਰਹਿਣ ਵਾਲੇ ਲੋਕ ਹੈ, ਇਹ ਆਪਣਾ ਜੀਵਨ ਗੁਜ਼ਾਰਾ ਬੜੇ ਸੁਖਾਲੇ ਢੰਗ ਨਾਲ ਕਰ ਲੈਣ। ਕਿਉਂਕਿ ਮਰਲਾ ਮਰਲਾ, ਡੇਢ ਡੇਢ ਮਰਲੇ ਦੇ ਵਿੱਚ ਪਿੰਡਾਂ ਸ਼ਹਿਰਾਂ ਦੇ ਵਿੱਚ ਇਹ ਲੋਕ ਕਈ ਕਈ ਪਰਿਵਾਰ ਰਹਿ ਰਹੇ ਆ ਔਰ ਜਦੋਂ ਇਹਨਾਂ ਦੀ ਆਰਥਿਕਤਾ ਹੀ ਮੰਦੀ ਆ, ਰਹਿਣ ਸਹਿਣ ਮੰਦਾ, ਕਿੱਥੋਂ ਇਹ ਆਪਦੇ ਬੱਚੇ ਪੜ੍ਹਾਉਣਗੇ? ਕਿੱਥੋਂ ਇਹਨਾਂ ਨੂੰ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਸੰਵਿਧਾਨ ਅਨੁਸਾਰ ਰਿਜ਼ਰਵੇਸ਼ਨ ਦਾ ਇਹਨਾਂ ਨੂੰ ਕਾਹਦੀ ਸੋਝ ਬੂਝ ਆਉਣੀ ਹੈ? ਸੋ ਇਹਨਾਂ ਨੂੰ ਆਪਦੇ ਹੱਕਾਂ ਦੀ ਵੀ ਪਛਾਣ ਨਹੀਂ ਰਹਿਣੀ। ਅੱਜ ਆਰਥਿਕ ਤੌਰ ਤੇ ਸਾਡਾ ਇੰਨਾ ਮੰਦਵਾੜਾ ਸਮਾਜ ਦਾ ਕਿ ਜਿਹੜਾ ਪੰਜਾਬ ਦੇ ਵਿੱਚ ਰਹਿਣ ਵਾਲੇ ਆਮ ਗਰੀਬ ਲੋਕ ਹੈ, ਪਸ਼ੂ ਧਨ ਉਹਨਾਂ ਕੋਲੇ ਹੈ ਨਹੀਂ, ਕਿਉਂਕਿ ਰਹਿਣ ਨੂੰ ਜਗ੍ਹਾ ਹੈ ਨਹੀਂ। ਕੇਵਲ ਅੱਧਾ ਕਿਲੋ ਦੁੱਧ ਇੱਕ ਪਰਿਵਾਰ ਆਪਦੇ ਨਿਆਣਿਆਂ ਨੂੰ ਦੋ ਟਾਈਮ ਸਿਰਫ ਚਾਹ ਪਿਆਉਣ ਵਾਸਤੇ ਲੈਂਦਾ, ਦੁੱਧ ਦਹੀਂ ਤਾਂ ਇਹਨਾਂ ਦੇ ਪਰਿਵਾਰਾਂ ਤੋਂ ਕਿਤੇ ਕੋਹਾਂ ਦੂਰ ਚਲਾ ਗਿਆ। ਸੋ ਅਸੀਂ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਵੀ, ਕੱਲਾ ਫਰੀਦਕੋਟ 'ਚ ਨਹੀਂ, ਜਿੱਥੇ ਜਿੱਥੇ ਵੀ ਇਹ ਜ਼ਮੀਨਾਂ ਪਈਆਂ ਉਹਨਾਂ ਦੇ ਵਿੱਚ ਇਹਨਾਂ ਬੇਘਰੇ ਬੇ ਕਿਰਤੀ ਮਜ਼ਦੂਰ ਲੋਕਾਂ ਦੇ ਵਿੱਚ ਘੱਟੋ ਘੱਟ ਰਹਿਣ ਲਈ ਜਿਹੜੇ ਤੁਸੀਂ ਲਾਰੇ ਲਾਉਣੇ ਆ ਵੀ ਪੰਜ ਪੰਜ ਮਰਲਿਆਂ ਦੇ ਪਲਾਟ ਦਿਆਂਗੇ, ਇਹਨਾਂ ਨੂੰ ਕਿਰਪਾ ਕਰਕੇ ਦੇਣ ਦੀ ਕਿਰਪਾਲਤਾ ਕੀਤੀ ਜਾਵੇ।
ਸੋਤਾ ਸਾਹਿਬ ਸੋਤਾ ਸਾਹਿਬ, ਜਿਹੜੀ ਤੁਸੀਂ ਖੇਤੀਬਾੜੀ ਯੂਨੀਵਰਸਿਟੀ ਕੋਲੇ ਜਿਹੜੀ ਲੀਜ਼ ਤੇ ਜ਼ਮੀਨ ਦੀ ਗੱਲ ਕਰਦੇ ਹੋ ਕਿ ਉਹਦਾ ਕੰਟਰੈਕਟ ਪੀਰੀਅਡ ਜਿਹੜਾ ਲੀਜ਼ ਦਾ ਸਮਾਂ ਸੀ ਉਹ ਖਤਮ ਹੋ ਚੁੱਕਾ ਹੈ, ਤਾਂ ਫਿਰ ਜਿਹੜੀ ਉੱਥੇ ਕਣਕ ਬੀਜੀ ਆ, ਕੀ ਤੁਹਾਨੂੰ ਕੋਈ ਉਹਦੇ ਬਾਰੇ ਇਨਫੋਰਮੇਸ਼ਨ ਜਾਰੀ ਹੋਈ ਆ? ਕੋਈ ਪਤਾ ਲੱਗਿਆ ਵੀ ਕਿਹੜੇ ਆਫੀਸਰ ਆ, ਕੌਣ ਉਹ ਲੋਕ ਨੇ ਜਿਨ੍ਹਾਂ ਨੇ ਇਹ ਜ਼ਮੀਨ ਤੇ ਖੇਤੀ ਕੀਤੀ ਹੋਈ ਆ? ਤਾਂ ਕੀ ਉਹ ਜਿਹੜੀ ਕਣਕ ਆ ਉੱਥੇ ਜਿਹੜੀ ਪੈਦਾਵਾਰ ਹੋਏਗੀ, ਜਿਹੜੇ ਦਾਣੇ ਦਾਣੇ ਦੇ ਮੁਥਾਜ ਨੇ ਉਹ ਮਜ਼ਦੂਰ, ਕੀ ਉਹ ਉਹਨਾਂ ਦੇ ਵਿੱਚ ਤਕਸੀਮ ਕੀਤੀ ਜਾਵੇਗੀ?
ਸਰ, ਇਹੀ ਤਾਂ ਖਦਸ਼ਾ ਹੈ ਜਿਹੜੇ ਕਰਕੇ ਕਿ ਅਸੀਂ ਇਹ ਡਿਮਾਂਡ ਰੱਖੀ ਹੈ ਕਿ ਮਹਾਰਾਜਾ ਸਾਹਿਬ ਦੀ ਸੱਤ ਹਜ਼ਾਰ ਏਕੜ ਜ਼ਮੀਨ ਦੇ ਵਿੱਚ ਬਹੁਤ ਸਾਰੇ ਸਾਡੇ ਜ਼ਿਮੀਂਦਾਰ ਭਰਾਵਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ ਔਰ ਉਹ ਫਸਲ ਬੀਜਦੇ ਆ।
ਜੀ।
ਜਿਹੜਾ ਆਮ ਜਿਹੜਾ ਮਜ਼ਦੂਰ ਹੈ, ਉਹ ਤਾਂ ਸਾਗ ਦੀਆਂ ਉੱਥੇ ਕੋਈ ਚੀਰਨੀ ਨਹੀਂ ਤੋੜ ਸਕਦਾ, ਵੱਟਾਂ ਤੋਂ ਘਾਹ ਨਹੀਂ ਖੋਤ ਸਕਦਾ, ਖੇਤਾਂ 'ਚੋਂ ਪੱਠੇ ਨਹੀਂ ਲਿਆ ਸਕਦਾ, ਉਹਨਾਂ ਦੀ ਇਨਸਲਟ ਕੀਤੀ ਜਾਂਦੀ ਹੈ। ਜੇ ਕਿਤੇ ਸਾਡੀਆਂ ਬੀਬੀਆਂ ਵੀ ਜੇ ਕਿਤੇ ਪੱਠੇ ਖੋਤਣ ਜਾਂਦੀਆਂ, ਕੋਈ ਕੋਈ ਨਾ ਕੋਈ ਜਾਂਦੀਆਂ ਜਾਂ ਕੋਈ ਸਾਗ ਚੀਰਨ ਜਾਂਦਾ, ਸਾਡੇ ਲੋਕਾਂ ਨੂੰ ਬੇਇੱਜ਼ਤ ਹੋਣਾ ਪੈਂਦਾ। ਸੋ ਇਸ ਜ਼ਮੀਨ ਤੇ ਵੀ ਸਾਨੂੰ ਖਦਸ਼ਾ ਹੈ। ਸਾਰੇ ਫਰੀਦਕੋਟ ਵਾਸੀਆਂ ਨੂੰ ਸਾਡੀ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਬਣਾਈ ਹੈ, ਅਸੀਂ ਇਹ ਤਹਿ ਤੱਕ ਪਹੁੰਚੇ ਹਾਂ ਕਿ ਜਦੋਂ ਇਹਦੀ ਲੀਜ਼ ਤੀਹ ਸਾਲਾਂ ਦੀ ਖਤਮ ਹੋ ਗਈ ਹੈ, ਉਸ ਤੋਂ ਬਾਅਦ ਇੱਥੇ ਜਿਹੜੀ ਫਸਲ ਬੀਜੀ ਗਈ ਹੈ, ਉਹ ਫਸਲ ਕਿਹਦੇ ਅਧਿਕਾਰ 'ਚ ਬੀਜੀ ਗਈ ਆ, ਇਹ ਜਨਤਾ ਨੂੰ ਇਹ ਦੱਸਿਆ ਜਾਵੇ। ਇਹਦੀ ਸਾਨੂੰ ਪੜਤਾਲ ਕਰਕੇ ਦੱਸੀ ਜਾਵੇ ਕਿ ਜਦੋਂ ਇਹਦਾ ਕੋਈ ਮਾਲਕ ਨਹੀਂ ਹੈ, ਟਰਸਟੀ ਨਹੀਂ ਹੈ, ਕੋਈ ਪੰਜਾਬ ਸਰਕਾਰ ਮਾਲਕ ਨਹੀਂ ਹੈ, ਤਾਂ ਅੱਜ ਇਹ ਜਿਹੜੀ ਬਾਰਾਂ ਸੌ ਵੀਹ ਏਕੜ ਕਣਕ ਜਿਹੜੀ ਹੈ ਫਸਲ ਹੈ, ਉਹਦੀ ਕਰੋੜਾਂ ਰੁਪਏ ਦੀ ਕਣਕ ਕਿਹਦੇ ਘਰੇ ਜਾਣੀ ਹੈ, ਕਿਹਦੇ ਝੋਲੇ 'ਚ ਪੈਣੀ ਹੈ?
ਸੋਤਾ ਸਾਹਿਬ, ਕੀ ਇਹ ਸਵਾਲ ਤੁਸੀਂ ਅੱਜ ਦੀ ਮੀਟਿੰਗ ਦੇ ਵਿੱਚ ਪ੍ਰਸ਼ਾਸਨ ਨੂੰ ਕੀਤੇ ਔਰ ਪ੍ਰਸ਼ਾਸਨ ਵੱਲੋਂ ਕੀ ਜਵਾਬ ਦਿੱਤਾ ਗਿਆ ਹੈ?
ਅਸੀਂ ਇਹ ਬਿਲਕੁਲ ਦੱਸਿਆ ਜੀ, ਪਰ ਉਹਨਾਂ ਨੂੰ ਕੋਈ ਇਹਦੇ ਬਾਰੇ ਸਾਨੂੰ ਮਹਿਸੂਸ ਹੋਇਆ ਕਿ ਉਹਨਾਂ ਨੂੰ ਉਹਨਾਂ ਬਾਰੇ ਕੋਈ ਗਿਆਨ ਨਹੀਂ। ਉਹਨਾਂ ਨੇ ਵੀ ਗੋਂਗਲੂਆਂ ਤੋਂ ਮਿੱਟੀ ਝਾੜੀ ਹੈ, ਕਿਉਂਕਿ ਉਹ ਸਾਨੂੰ ਟਰਕਾਉਣਾ ਚਾਹੁੰਦੇ ਸੀ। ਅਸੀਂ ਲਿਖਤੀ ਰੂਪ 'ਚ ਉਹਨਾਂ ਤੋਂ ਮੰਗ ਲਿਆ, ਪਰ ਫਿਰ ਵੀ ਜੇ ਜ਼ਿਲ੍ਹਾ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਸਾਨੂੰ ਇਹਦੇ ਤੇ ਕੋਈ ਢੁਕਵਾਂ ਜਵਾਬ ਨਹੀਂ ਮਿਲਦਾ, ਤਾਂ ਅਸੀਂ ਪੰਜਾਬ ਲੈਵਲ ਤੇ ਤਿੱਖਾ ਸੰਘਰਸ਼ ਕਰਾਂਗੇ। ਇਹੋ ਜਿਹੀਆਂ ਜਿਹੜੀਆਂ ਲਵਾਰਸ ਜ਼ਮੀਨਾਂ ਤੇ ਅਸੀਂ ਗਰੀਬ ਲੋਕਾਂ ਦੇ ਜਿਹੜੇ ਆ ਰਹਿਣ ਬਸੇਰਾ ਜਿਹੜਾ ਕਾਇਮ ਕਰਨ ਵਾਸਤੇ ਉਹਨਾਂ, ਤਾਂ ਜੋ ਉਹ ਆਪਣੇ ਜੀਵਨ ਦੇ ਵਿੱਚ ਉਹਨਾਂ ਦੇ ਬੱਚੇ ਵੀ ਇਹ ਮਹਿਸੂਸ ਕਰਨ ਕਿ ਸਾਡੇ ਕੋਲੇ ਵੀ ਰਹਿਣ ਨੂੰ ਘਰ ਹੈ, ਕਿਉਂਕਿ ਸਾਡੇ ਕੋਲ ਤਾਂ ਜ਼ਮੀਨ ਦਾ ਟੁਕੜਾ ਵੀ ਹੈ ਨਹੀਂ ਲੋਕਾਂ ਕੋਲ।
Thank you sir.
Thank you.
Sir, ਕੀ ਕਹਿਣਾ ਚਾਹੋਗੇ ਜਿਹੜਾ ਚੌਦਾਂ ਅਪ੍ਰੈਲ ਨੂੰ ਅ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਜਿਹੜਾ ਪ੍ਰੋਗਰਾਮ ਲਿਖਿਆ ਗਿਆ ਹੈ ਕਿ ਵਿਸਾਖੀ ਦਾ ਪ੍ਰੋਗਰਾਮ ਜਿਹੜਾ ਉੱਥੇ ਜਾ ਕੇ ਮਨਾਇਆ ਜਾਏਗਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਨਾ ਅਸੀਂ ਜੀ ਏਡੀਸੀ ਸਾਹਿਬ ਨੂੰ ਜਦੋਂ ਮੀਟਿੰਗ ਸਾਡੀ ਹੋਈ ਆ ਨਾ, ਉਹਦੇ ਨਾਲ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਅਸੀਂ ਬਾਬਾ ਸਾਹਿਬ ਦਾ ਜਿਹੜਾ ਜਨਮ ਦਿਨ ਹੈ ਉਹ ਸਿੱਖਾਂ ਵਾਲੇ ਭਾਈ ਜਿੱਥੇ ਮਰਜ਼ੀ ਮਨਾ ਲਓ।
ਜੀ, ਜੀ। ਜੀ।
ਹਾਂ, ਉਹ ਅਸੀਂ ਉੱਥੇ ਸਾਡਾ ਇਰਾਦਾ ਹੈ ਕਿ ਅਸੀਂ ਬਾਬਾ ਸਾਹਿਬ ਦਾ ਜਨਮ ਦਿਨ ਦਿਹਾੜਾ ਜਿਹੜਾ ਉਹ ਬੀੜ 'ਚ ਹੀ ਮਨਾਇਆ ਜਾਵੇ।
ਜੀ Thank you. ਹਾਂਜੀ, ਕੀ ਕਹਿਣਾ ਚਾਹੋਗੇ ਸਰ, ਜਿਸ ਤਰ੍ਹਾਂ ਤੁਸੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਇੱਥੇ ਗਠਨ ਕੀਤਾ ਹੋਇਆ ਫਰੀਦਕੋਟ ਦੇ ਵਿੱਚ ਔਰ ਲਗਾਤਾਰ ਮੀਟਿੰਗ ਤੇ ਮੀਟਿੰਗ ਹੋ ਰਹੀ ਆ, ਮਜ਼ਦੂਰਾਂ ਵੱਲੋਂ ਔਰ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਔਰ ਆਉਣ ਵਾਲੇ ਫਿਊਚਰ ਦੇ ਵਿੱਚ ਕੀ ਪਲਾਨਿੰਗ ਕਰ ਰਹੇ ਹੋ ਤੁਸੀਂ?
ਨਹੀਂ, ਮਜ਼ਦੂਰਾਂ ਵੱਲੋਂ ਬਹੁਤ ਵਧੀਆ ਸਹਿਯੋਗ ਸਾਨੂੰ ਮਿਲ ਰਿਹਾ ਜੀ। ਪਹਿਲਾਂ ਇਹ ਡੀ ਸਾਹਿਬ ਨਾਲ ਮੁਲਾਕਾਤ ਕੀਤੀ ਸੀਗੀ, ਉਹਨਾਂ ਨੇ ਸਾਡੇ ਕੋਲੋਂ ਸਾਰਾ ਰਿਕਾਰਡ ਮੰਗਿਆ, ਉਹ ਰਿਕਾਰਡ ਦਿੱਤਾ।
ਜੀ,
ਤੇ ਰਹੀ ਗੱਲ ਬਾਬਾ ਸਾਹਿਬ ਦੇ ਜਨਮ ਦਿਨ ਮਨਾਉਣ ਦੀ ਜੀ, ਪਹਿਲਾਂ ਸਾਡਾ ਇਰਾਦਾ ਸੀਗਾ ਵੀ ਉੱਥੇ ਅਸੀਂ ਜਨਮ ਦਿਨ ਮਨਾਵਾਂਗੇ, ਪਰ ਹੁਣ ਅਸੀਂ ਸਾਡੀ ਕਮੇਟੀ ਨੇ ਫੈਸਲਾ ਲਿਆ ਕਿ ਇਹ ਜਿਹੜਾ ਜਨਮ ਦਿਨ ਆ ਅਸੀਂ ਨਵੀਂ ਦਾਣਾ ਮੰਡੀ ਕੋਟਕਪੂਰਾ ਵਿਖੇ ਜਾਣੀ ਕਿ ਮਨਾਵਾਂਗੇ ਚੌਦਾਂ ਅਪ੍ਰੈਲ ਨੂੰ।
ਜੀ, ਜੀ, ਕੀ ਲੱਗਦਾ ਹੈ ਕਿ ਜਿਹੜੀ ਅ, ਰਾਜੇ ਦੀ ਸੱਤ ਹਜ਼ਾਰ ਏਕੜ ਜ਼ਮੀਨ ਪਈ ਆ, ਉਸ ਦਾ ਕੋਈ ਵਾਲੀ ਵਾਰਸ ਨਹੀਂ, ਉਹ ਕਿਸੇ ਦੇ ਨਾਮ ਨਹੀਂ, ਤੇ ਜੇਕਰ ਮਜ਼ਦੂਰਾਂ ਨੂੰ ਉਸ ਕਿਸ ਤਰ੍ਹਾਂ ਦਾ ਜੀਵਨ ਜਿਹੜਾ ਅੱਗੇ ਉਹਨਾਂ ਦਾ ਫਿਊਚਰ ਜਿਹੜਾ ਹੈ ਬ੍ਰਾਈਟ ਹੋ ਸਕਦਾ?
ਬਹੁਤ ਵਧੀਆ ਫਿਊਚਰ ਬ੍ਰਾਈਟ ਹੋ ਸਕਦਾ ਜੀ। ਇੱਕ ਇੱਕ ਪਰਿਵਾਰ ਨੂੰ ਜੇ ਇੱਕ ਇੱਕ ਕਿੱਲਾ ਜ਼ਮੀਨ ਮਿਲਦੀ ਹੈ ਤਾਂ ਚਾਰ ਚਾਰ ਕਨਾਲਾਂ ਉਹ ਕਣਕ ਬੀਜਣਗੇ, ਦੋ ਕਨਾਲਾਂ ਪੱਠੇ ਬੀਜਣਗੇ, ਕੋਈ ਪੰਜਾਂ ਮਰਲਿਆਂ 'ਚ ਘਰ ਪਾਉਣਗੇ ਆਪਦਾ, ਪੰਜ ਦਸ ਮਰਲਿਆਂ ਦੇ ਵਿੱਚ ਕੋਈ ਸਬਜ਼ੀ ਫਰੂਟ, ਵਧੀਆ ਆਪਦਾ ਜੀਵਨ ਬਸਰ ਕਰ ਸਕਦੇ, ਜਾਣੀ ਕਿ ਆਪਦੇ ਬੱਚੇ ਪੜ੍ਹਾ ਸਕਦੇ ਆ ਜੀ।
ਇੱਕ ਕਾਨੂੰਨ ਪਾਸ ਹੋਇਆ ਸੀ ਜੀ ਭਾਰਤੀ ਸੰਵਿਧਾਨ ਦੇ ਵਿੱਚ ਦਾ ਪੰਜਾਬ ਲੈਂਡ ਰਿਫਾਰਮ ਐਕਟ ਉੱਨੀ ਸੌ ਬਹੱਤਰ।
ਹਾਂਜੀ ਹਾਂਜੀ ਹਾਂਜੀ।
ਬਹੁਤ ਸਾਰੀਆਂ ਸਰਕਾਰਾਂ ਆਈਆਂ, ਅਲੱਗ-ਅਲੱਗ ਜਿਹੜੀਆਂ ਰਾਜਨੀਤਿਕ ਪਾਰਟੀਆਂ ਦੇਸ਼ ਤੇ ਰਾਜ ਕਰਦੀਆਂ ਰਹੀਆਂ, ਪਰ ਹਾਲੇ ਤੱਕ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ, ਉਸ ਕਾਨੂੰਨ ਵੱਲ ਕਿਸੇ ਦਾ ਧਿਆਨ ਨਹੀਂ। ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਮਜ਼ਦੂਰਾਂ ਦੀ ਜਿਹੜੀਆਂ ਜਥੇਬੰਦੀਆਂ ਇਕੱਤਰ ਹੋ ਰਹੀਆਂ ਨੇ, ਇੱਕ ਮੰਚ ਤੇ ਆ ਰਹੀਆਂ ਨੇ, ਕੀ ਉਹ ਕਾਨੂੰਨ ਲਾਗੂ?
ਹਾਂਜੀ, ਜਦੋਂ ਦਾ ਦੇਸ਼ ਆਜ਼ਾਦ ਹੋਇਆ ਜੀ, ਵੱਖ-ਵੱਖ ਮਜ਼ਦੂਰ ਕਿਸਾਨ ਜਥੇਬੰਦੀਆਂ ਹੈਗੀਆਂ, ਇਸ ਆਪਣਾ ਸਾਢੇ ਸਤਾਰਾਂ ਏਕੜ ਤੋਂ ਉੱਪਰਲੀ ਜ਼ਮੀਨ ਹੈ ਜਿਹੜੀ ਉਹ ਬੇਜ਼ਮੀਨੇ ਲੋਕਾਂ ਦੇ ਵਿੱਚ ਵੰਡਣ ਵਾਸਤੇ ਮੰਗ ਕਰਦੀਆਂ ਆ ਰਹੀਆਂ, ਤੇ ਅਸੀਂ ਉਸੇ ਹੀ ਆਧਾਰ ਨੂੰ ਲੈ ਕੇ ਯਾਨੀ ਕਿ ਇਹ ਸਾਢੇ ਸਤਾਰਾਂ ਏਕੜ ਤੋਂ ਉੱਪਰਲੀ ਜ਼ਮੀਨ ਹੈ ਜਿਹੜੀ ਉਹ ਅਸੀਂ ਮਜ਼ਦੂਰਾਂ ਦੇ ਵਿੱਚ ਤਕਸੀਮ ਕਰਾਂਗੇ ਜੀ। ਸਾਢੇ ਸੱਤ ਹਜ਼ਾਰ ਏਕੜ ਹੈਗੀ ਹੈ, ਜੇ ਕਿਸੇ ਕੋਲੇ ਸਾਢੇ ਸੱਤ ਹਜ਼ਾਰ ਤੋਂ ਉੱਪਰ ਹੈਗੀ ਹੈ ਤਾਂ ਇਹ ਉਹ ਮਜ਼ਦੂਰਾਂ ਵਿੱਚ ਵੰਡੀ ਜਾਊਗੀ ਤੇ ਸਾਢੇ ਸਤਾਰਾਂ ਏਕੜ ਜਿਹੜੀ ਉਹ ਆਪਦੀ ਜ਼ਮੀਨ ਰੱਖ ਲਵੇ।
ਕੀ ਪ੍ਰਧਾਨ ਜੀ, ਤੁਸੀਂ ਇਸ ਵਿੱਚ ਇਸ ਸੰਘਰਸ਼ ਦੇ ਵਿੱਚ ਇਕੱਲੇ ਮਜ਼ਦੂਰਾਂ ਨੂੰ ਸੱਦਾ ਦਿੰਦੇ ਹੋ ਜਾਂ ਕੋਈ ਵੀ ਬੇਜ਼ਮੀਨਾ ਜਿਹੜਾ ਵਿਅਕਤੀ ਆ ਉਹ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋ ਸਕਦਾ ਹੈ?
ਨਹੀਂ ਨਹੀਂ ਜੀ, ਇਹਦੇ 'ਚ ਕੋਈ ਜਾਤਾਂ ਦਾ, ਧਰਮਾਂ ਦਾ, ਨਸਲਾਂ ਦਾ ਕੋਈ ਮਸਲਾ ਨਹੀਂ ਹੈ। ਚਾਹੇ ਕਿਸਾਨ ਆ ਬੇਜ਼ਮੀਨਾ, ਚਾਹੇ ਬ੍ਰਾਹਮਣ ਆ ਬੇਜ਼ਮੀਨਾ, ਠੀਕ ਹੈ ਨਾ, ਉਹ ਹੱਕ ਰੱਖਦਾ ਹੈ ਉਹ ਲੈਣ ਦਾ, ਜਾਣੀ ਕਿ ਅਸੀਂ ਉਹਨੂੰ ਪੂਰਨ ਤੌਰ ਤੇ ਇੱਕ ਕਿੱਲਾ ਤਕਸੀਮ ਕਰਕੇ ਦੇਵਾਂਗੇ ਜੀ।
ਜੀ, Thank you sir. ਸੋ ਦੋਸਤੋ, ਇਹ ਸਨ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਫਰੀਦਕੋਟ ਦੀ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਬਣੀ ਆ ਉਹਦੇ ਮੁੱਖ ਆਗੂ ਨੇ, ਔਰ ਆਪਾਂ ਉਹਨਾਂ ਬੁਲਾਰਿਆਂ ਨਾਲ ਗੱਲਬਾਤ ਕੀਤੀ ਸੀ। ਹਾਂਜੀ ਸੋਤਾ ਸਾਹਿਬ, ਕੀ ਕਹਿਣਾ ਚਾਹੋਗੇ ਜੀ?
ਬੇਨਤੀ ਹੈ ਜੀ ਵੀ ਅੱਜ ਅਸੀਂ ਇਹ ਸਾਡੇ ਸਾਰੇ ਸਾਥੀ ਕੁਛ ਕੁ ਚਲੇ ਗਏ ਆ, ਅਸੀਂ ਇਸ ਕਮੇਟੀ ਨੇ ਫੈਸਲਾ ਕੀਤਾ ਕਿ ਪਹਿਲਾਂ ਅਸੀਂ ਉੱਥੇ ਬੀੜ ਚ ਮਨਾਉਣਾ ਸੀ ਕਿਉਂਕਿ ਕਣਕ ਦੀ ਫਸਲ ਤੇ ਗਰਮੀ ਦੀ ਰੁੱਤ ਹੋਣ ਕਰਕੇ ਉੱਥੇ ਉਚੇਚਾ ਬੈਠਣ ਦਾ ਪ੍ਰਬੰਧ ਨਹੀਂ ਹੈ।
ਜੀ, ਜੀ, ਜੀ।
ਅਸੀਂ ਕੋਟਕਪੂਰਾ ਦਾਣਾ ਮੰਡੀ ਵਿੱਚ ਸਾਰੇ ਹੀ ਸਾਡੇ ਸਮਾਜ ਦੇ ਸਾਰੇ ਜਾਗਰੂਕ ਲੋਕਾਂ ਨੂੰ, ਜਿਹੜੇ ਸਾਡੇ ਨਾਲ ਧਰਨਿਆਂ ਦੇ ਵਿੱਚ ਸਾਥ ਦਿੰਦੇ ਰਹੇ ਆ, ਚੌਦਾਂ ਅਪ੍ਰੈਲ ਨੂੰ ਨਵੀਂ ਦਾਣਾ ਮੰਡੀ ਕੋਟਕਪੂਰਾ ਵਿੱਚ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਨਮ ਦਿਨ, ਭਲਾ ਉਹ ਇੱਕ ਮਈ ਨੂੰ ਮਜ਼ਦੂਰ ਦਿਵਸ ਦਾ ਮਨਾਉਣ ਦਾ, ਜਾਂ ਕੋਈ ਅਸੀਂ ਆਪਣੀ ਜ਼ਮੀਨ ਪ੍ਰਾਪਤੀ ਦੇ ਜਿਹੜਾ ਸੰਘਰਸ਼ ਨੂੰ ਤਿੱਖਾ ਕਰਨ ਵਾਸਤੇ ਕੋਈ ਰੂਪਰੇਖਾ ਬਣਾਉਣੀ ਆ, ਉਹ ਅਸੀਂ ਉੱਥੇ ਅਨਾਉਂਸ ਕਰਾਂਗੇ।